ਲੱਗੀ ਤੋਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਵਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਭਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 2 ਕਾਫੀ ਖੂਬਸੂਰਤ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਤੇ ਆਹ ਵਾਲੀਆਂ 3 ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜਿਹੜੇ ਵੀਡੀਓ ਵੇਂਦੇ ਆ। ਤੇ ਹੋਰ ਸੁਣਾਓ ਤੁਸੀਂ ਠੀਕ ਠਾਕ ਜੋ?
ਹੋਰ ਸਭ ਵਧੀਆ ਚੱਲੀ ਜਾਂਦਾ, ਕੰਮ ਕਾਰ ਵਧੀਆ ਫਿਰ?
ਕੰਮ ਕਾਰ ਹਰਪ੍ਰੀਤ ਜੀ ਬੜੀ ਮਾਲਕ ਦੀ ਸੱਚੇ ਪਾਤਸ਼ਾਹ ਦੀ ਮਿਹਰ ਦਇਆ ਵਾ ਤੇ ਮਾਲ ਵਿਕੀ ਜਾਂਦਾ ਵਾ।
ਠੀਕ ਆ। ਆਈ ਚਲਾਈ ਆਈ ਚਲਾਈ ਚੱਲੀ ਜਾਂਦੀ ਹੈ।
ਨਵਾਂ ਅੱਜ 5 ਦਿਨ ਹੋਏ ਨਵਾਂ ਸਾਲ ਚੜ੍ਹੇ ਨੂੰ ਤੇ ਪਸ਼ੂ 14-15 ਸੇਲ ਹੋ ਗਏ ਆ।
ਠੀਕ ਹੈ। ਠੀਕ ਆ।
ਹਾਂ, ਸਵੇਰੇ ਮੱਝਾਂ ਆਪਣੇ ਹੈ ਸੀ ਚਲ ਗਈਆਂ ਵਾ, ਨਾਲੋਂ ਨਾਲ ਹੀ ਮਾਲ ਜਾਈ ਜਾਂਦਾ ਆਈ ਜਾਂਦਾ।
ਠੀਕ ਆ। ਠੀਕ ਹੈ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਆਪਣਾ ਭਿੰਦਾ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਹਾਲ ਦੇ ਲਾਲ ਮੰਦੇਰ ਤੇ ਨੰਬਰ 95924 27529, 95924 27529।
ਹਾਂਜੀ। ਤੇ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਪਹਿਲੇ ਨੰਬਰ ਤੇ ਵੈੜ, ਅੱਜ ਵੈੜਾਂ ਬੜੀਆਂ ਖੂਬਸੂਰਤ ਲੱਭ ਕੇ ਲਿਆਂਦੀ ਨੇ।
ਵੈੜਾਂ ਜ਼ਬਰਦਸਤੀ ਲਿਆਈ ਦੀਆਂ, ਵੱਛੀ ਨਹੀਂ ਮਾੜੀ ਲਿਆਈ ਦੀ, ਵੱਛੀ ਬਹੁਤ ਬਹੁਤ ਚੰਗੀ ਲਿਆਈ ਦੀ ਆ।
ਅੱਛਾ,
ਆਪਣੇ ਕੋਲ ਵੀਡੀਓ ਹੀ ਅੱਜ ਸਵਾਬ ਨਾਲ ਮੇਰੇ ਹਿਸਾਬ ਨਾਲ ਮਹੀਨੇ ਬਾਅਦ ਲੱਗੇ ਪਾਉਣ।
ਠੀਕ ਹੈ। ਆ ਕਾਫੀ ਦਿਨ ਹੋ ਗਏ ਆਪਣੀ ਵੀਡੀਓ ਪਾਈ ਨੂੰ,
ਹਾਂਜੀ, ਵੀ ਇੰਨਾ ਟਾਈਮ ਪੈ ਜਾਂਦਾ ਆਪਣਾ, ਮਾਲ ਵਿਕਦਾ ਜਾਂਦਾ ਨਾਲੋਂ ਨਾਲ ਹੀ।
ਫਿਰ ਮਾਲ ਉਤਰਾ ਵੀ ਗਾ ਕੇ ਫਿਰ ਆ ਜਾਂਦਾ ਹਨਾ।
ਹਾਂਜੀ ਹਾਂਜੀ, ਪਰਸੋਂ ਮਾਲ ਡੇਲੀ 6-7 ਪਸ਼ੂ ਹੁੰਦੇ ਆ ਤੇ ਉਹ ਅੱਜ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ ਤੇ ਨਾਲੋਂ ਨਾਲ ਹੀ ਵਿਕ ਜਾਂਦਾ।
ਠੀਕ ਆ। ਠੀਕ ਆ।
ਗਾਵਾਂ ਆਪਣੇ ਕੋਲ 20-20 22-22 ਪਲੱਸ ਚੰਗੀਆਂ ਵੱਛੀਆਂ ਹੈਗੀਆਂ ਸੀ।
ਠੀਕ ਆ।
ਹਾਂਜੀ ਹਰਪ੍ਰੀਤ ਜੀ, ਆ ਵੱਛੀ ਪਹਿਲਾਂ ਸੂਈ ਆ।
ਚਲੋ ਪਹਿਲਾਂ ਇਦਾਂ ਹੀ ਇਹੀ ਵਿਖਾ ਦਈਏ ਆਪਾਂ।
ਹਾਂਜੀ, ਥਾਂ ਤੇ ਮਾਰੋ ਵੀਡੀਓ।
ਕਾਫੀ ਖੂਬ ਆ ਥਣ ਦੇਖ ਸਕਦੇ ਜੀ, ਥਣ ਬੜਾ ਕਮਾਲ ਦਾ, ਚੰਗੇ ਗੈਪ ਤੇ ਥਣ ਜਿਹੜਾ ਲੱਗਿਆ। ਤੇ ਬੱਚਾ ਮਗਰ ਕੀ ਜੇ?
ਸੀਲ ਵੀ ਬੜੀ ਜ਼ਿਆਦਾ, ਮਗਰ ਵੱਛਾ ਆ ਗਿਆ ਜੀ, ਪਰਸੋਂ ਦੀ ਸੂਈ ਆ।
ਮਗਰ ਬੱਚਾ ਨਾੜੂ ਜਿਹੜਾ ਨਾਲ ਹੀ ਹਾਲੇ, ਪਰਸੋਂ ਦੀ ਸੂਈ ਹੈ।
ਹਾਂਜੀ, ਆ ਵੇਖੋ
ਠੀਕ ਹੈ ਜੀ। ਜਵਾਬ ਵੀ ਦੇਖ ਸਕਦੇ ਜੀ, ਪੂਰਾ ਸਾਫ਼ ਹੈ ਜਿਹੜਾ।
ਕਿਉਂ ਥੱਲੇ ਦੁੱਧ ਨਹੀਂ ਡੋਲਣਾ, ਬਹੁਤ ਹੀ ਜ਼ਿਆਦਾ ਵੱਛੀ ਚੰਗੀ ਪਿਆਰੀ ਆ।
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ 12 ਕਿਲੋ ਜੀ, 12 15 ਕਿਲੋ ਦੁੱਧ ਦਊ।
ਅੱਛਾ, ਕਿੰਨਾ ਕੁ ਚਵਾ ਜੂਗੀ ਦੁੱਧ?
ਵੇਖ ਬਰੀਡ ਵੇਖੋ ਵੱਛੀ ਦੀ,
ਲਿਆ ਤੋਰੋ ਫਿਰ ਇਹਨੂੰ, ਖੋਲੋ ਇੱਕ ਵਾਰੀ, ਚਿਹਰਾ ਦਿਖਾਈਏ ਇਹਦਾ ਆਪਾਂ ਚੰਗੀ ਤਰ੍ਹਾਂ।
ਖੂਬਸੂਰਤ ਵੱਛੀ ਵੇਖੋ, ਪਿਆਰੀ ਵੇਖੀ।
ਆਹ ਦੇਖ ਸਕਦੇ ਜੀ, ਪੂਰੀ ਸੋਹਣੀ ਵੈੜ ਆ ਜਿਹੜੀ।
ਇੱਧਰ ਵੇਖ, ਨੁਕਰੀ ਘੋੜੀ ਵਾਂਗੂ ਅੱਖਾਂ ਵੱਛੀ ਦੀਆਂ।
ਲੈ ਜਾ ਤੋਰ ਦੋ ਇੱਕ ਵਾਰੀ।
ਇੱਧਰ ਵੇਖ, ਵੱਛੀ ਠੰਡੀ ਹੈ,
ਠੰਡੀ ਧੀਰੀ ਪੂਰੀ ਆ ਜਿਹੜੀ।
ਠੰਡੀ ਤੇ ਕਮਾਲ ਦੀ ਹੋਊਗੀ
ਠੀਕ ਹੈ ਜੀ।
ਬਹੁਤ ਹੀ।
ਲੈ ਜਾ ਲੈ।
ਬੱਚਾ ਘਰ ਰੱਖਣ ਵਾਲਾ ਆ ਗਏ, ਹਾਂ, ਦੁੱਧ ਵਿੱਚ ਆਉਣ ਵਾਲਾ ਤਿਆਰ।
ਠੀਕ ਹੈ ਜੀ।
ਬਾਕੀ ਇਹੋ ਜਿਹੀ ਵੈੜ ਘਰੇ ਬੱਝੀ ਵੀ ਸੋਹਣੀ ਲੱਗਦੀ ਆ ਤੇ ਗਾਂ ਵੀ ਚਾਰ ਸੂਵੇ ਚੋਣ ਵਾਲੀ ਆ।
ਸ਼ਾਨਕ ਬੜੀ ਵੱਛੀ।
ਵੈੜਾਂ ਦੋ ਆ ਅੱਜ ਦੋਵੇਂ, ਪਰ ਬੜੀਆਂ ਕਮਾਲ ਦੀਆਂ ਵਾ, ਪੂਰੀ ਚਮਕ ਦਮਕ ਵਾਲੀਆਂ ਵੈੜਾਂ ਵਾ ਜਿਹੜੀਆਂ। ਸਫਾਈਆਂ ਚ ਆ ਜਿੰਨੀ ਵੀ ਹੈਗੀ ਆ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਕੀਮਤ ਇਹਦੀ ਵੱਛੀ ਦੀ ਹਰਪ੍ਰੀਤ ਕੋਈ ਹੈ ਹੀ ਨਹੀਂ ਗੀ ਤੇ।
ਅੱਛਾ।
ਇਹੋ ਜਿਹੀ ਵੱਛੀ ਦੀ ਕੀਮਤ ਆਪਾਂ ਪਿੱਛੇ ਵੀ ਨਹੀਂ ਦੇ ਸਕਦੇ ਕਿਸੇ ਨੂੰ ਜਿਹਨੇ ਪਾਲੀਆਂ ਨੇ।
ਠੀਕ ਆ।
ਠੀਕ ਹੈ ਨਾ? ਇਹੋ ਜਿਹਾ ਬੱਚਾ ਪਾਲਣਾ ਕਿਤੇ ਐਵੇਂ ਥੋੜਾ ਪਿਆ।
ਹਾਂਜੀ। ਹਾਂਜੀ ਹਾਂਜੀ।
ਇਹਦਾ ਮੁੱਲ ਭਾਵੇਂ 55 ਕਰ ਲਈਏ, 50 ਕਰ ਲਈਏ, ਜਿਸ ਨੂੰ 45,000 ਦੀ ਵੱਛੀ ਦੇ ਦਾਂ।
ਅੱਛਾ। 45,000 ਦੀ ਦੇ ਦੇਣੀ।
12 ਕਿਲੋ ਨੈਟ ਦੁੱਧ ਤਿਆਰ ਵਾ, ਚੋਨਿਆਂ ਲੱਤ ਮਾਰ ਜੇ ਕੋਈ, ਥਣ 'ਚ ਭੂਰ ਛੱਟਾ ਕੋਈ ਵਾਧ ਘੱਟ ਹੋਵੇ, ਆਪ ਦੀ ਗਰੰਟੀ ਹੋਵੇਗੀ।
ਅੱਛਾ। ਅੱਛਾ। ਠੀਕ ਆ। ਬਾਕੀ ਹੈਗੀ ਤਾਜੀ ਆ ਬਿਲਕੁਲ, ਹਨਾ?
ਜਿਵੇਂ ਮਰਜ਼ੀ ਬੈ ਬਿਲਕੁਲ ਨਾੜੂ ਗਿੱਲਾ, ਜਿਵੇਂ ਮਰਜ਼ੀ ਖਿੱਚਦਾ ਰਹਿ ਲੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਥਣ ਵੱਛੀ ਪਸਮ ਕੇ ਹੋਰ ਕਰੂਗੀ, ਪੋਲੀ ਬਹੁਤ ਜ਼ਿਆਦਾ।
ਠੀਕ ਹੈ। ਤੇ ਹੁਣ ਲਾਗੇ ਇਹਨੂੰ ਵੈੜ ਕਹੀਏ ਕਿ ਘੋੜੀ ਕਹੀਏ ਇਹਨੂੰ?
ਹਾਂਜੀ, ਵੇਖ ਲਾ ਯਾਰ, ਪਹਿਲਾ ਸੂਆ,
ਇਹਨੇ ਜਾਪਦਾ ਦੋਵੇਂ ਸ਼ੌਂਕ ਹੀ ਪੂਰੇ ਕਰ ਦੇਣੇ ਆ।
ਪਹਿਲਾ ਸੂਆ ਵਾ।
ਠੀਕ ਆ।
ਅਜੇ ਹਰਪ੍ਰੀਤ ਇਹਦੇ 15 ਦਿਨ ਪੂਰੇ ਹੋਣ ਚ ਰਹਿੰਦੇ ਆ।
15 ਦਿਨ।
20 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਅੱਛਾ।
ਅੱਜ ਹੋਈ ਆ 5 ਤਰੀਕ।
ਠੀਕ ਆ।
ਪਹਿਲਾ ਸੂਆ ਵਾ, ਦੰਦਾਂ 'ਚ ਵੱਛੀ ਆ।
ਠੀਕ ਆ।
ਇਹ ਜਿੱਥੋਂ ਵੱਛੀ ਆਪਾਂ ਲਈ ਆ ਨਾ, ਉਸ ਘਰੇ ਵੱਛੀਆਂ 40-40 ਲੀਟਰ ਪਲੱਸ ਵਾ ਸਾਰੀਆਂ ਹੀ।
ਹਾਂਜੀ। ਅੱਛਾ। ਠੀਕ ਆ।
ਵੱਛੀ ਪਹਿਲਾਂ ਦੁੱਧ ਚਵਾਏਗੀ 23-24 ਕਿਲੋ। ਅਜੇ ਵੱਛੀ ਉਤਰਨੀ ਸ਼ੁਰੂ ਹੋਈ ਆ ਤੇ ਥਣ ਵੱਛੀ ਨੂੰ ਇਦਾਂ ਦਾ ਲੱਗਾ ਕਮਾਲ ਦਾ।
ਅੱਛਾ। ਠੀਕ ਆ।
ਆ ਵੇਖੋ, ਤੇ ਆਹ ਸਾਰਾ ਹੀ ਥਣ ਵੱਛੀ ਨੂੰ ਜਾਣਾ, ਸਾਰਾ ਵੱਟ ਵਾਲਾ ਥਣ ਵਾ ਤੇ ਠੰਡੀ ਬੜੀ ਆ।
ਠੀਕ ਆ। ਬਾਕੀ ਹੈਗੀ ਠੰਡੀ ਧੀਰੀ ਆ ਵੀ। ਠੀਕ ਹੈ ਜੀ। ਲਿਆ ਖੋਲੋ ਹਾਂ, ਇੱਕ ਵਾਰੀ ਤੋਰੀਏ ਇਹਨੂੰ। ਬਾਕੀ ਅਜੇ ਕੁਛ ਕੁਛ ਭਲਾ ਵੀ ਜਿਹੜੀਆਂ ਦਈਆਂ ਪੈਣ।
ਸ਼ੁਰੂ ਡੈਵੀ ਆ ਕਰਨਾ ਇਹਨੂੰ, ਜਿਹੜੀ ਫੀਡ ਚੱਲਦੀ ਆ ਨਾ, ਉਹ ਉਹਨਾਂ ਨੇ ਦੋ ਗੁੱਥੇ ਚਾਰ ਵਿਟਾਮਿਨ ਐਚ ਚਾਰੀ ਆ।
ਟ੍ਰਾਂਜੈਕਸ਼ਨ। ਦੋ ਬੋਰੀਆਂ ਚਾਰ ਵੀ ਦਿੱਤੀਆਂ। ਅੱਛਾ।
ਹਾਂਜੀ, ਪੂਰੀਆਂ ਰੀਝਾਂ ਵੱਛੀ ਤੇ ਲਾਈਆਂ ਸੀ ਤੇ ਆਪਾਂ ਵੀ ਫਿਰ ਚੰਗੀ ਵੱਛੀ ਦੇ ਮਹਿਰਮਾ, ਜੇ ਚੰਗੀ ਲੱਗੇ ਤੇ ਚੀਜ਼ ਲੈ ਕੇ ਆਈਦੀ ਆ।
ਲਿਆ। ਠੀਕ ਹੈ ਜੀ। ਪੂਰੀ ਰੀਝ ਨਾਲ ਤਿਆਰ ਕੀਤੀ ਆ। ਠੀਕ ਹੈ ਜੀ। ਬਾਕੀ ਚੰਗੀ ਚੀਜ਼ ਦੇ ਪਿੱਛੋਂ ਵੀ ਪੈਸੇ ਚੰਗੇ ਲੱਗਦੇ ਆ ਤੇ ਗਾਂਹ ਵੀ ਚੰਗੇ ਦੇਣੇ ਪੈਂਦੇ।
ਚੰਗੇ ਲੱਗਣੇ ਪੈਸੇ।
ਬਾਕੀ ਕੋਈ ਵੀਰ ਰਮਾਨ ਨਾਲ ਇੱਥੇ ਆ ਕੇ ਚੰਗੀ ਤਰ੍ਹਾਂ ਪਸੰਦ ਕਰਕੇ ਫਿਰ ਸੌਦਾ ਕਰੇ, ਕਿਉਂਕਿ ਸੋਹਣੀ ਵੈੜ ਆ ਜਿਹੜੀ ਇਹ। ਆਜੋ ਲੈ ਆਓ ਜੀ।
ਇਹ ਵੱਛੀ ਵੇਖ,
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਬੜਾ ਸੋਹਣਾ ਵਾ ਇਹਦਾ।
ਕੱਦ ਬਰਾਬਰ ਆਉਣ ਡਿਆ ਤੇ ਠੰਡੀ ਵੇਖ ਵੱਛੀ, ਥਣ ਵੱਛੀ ਬੜਾ ਜ਼ਿਆਦਾ ਡਈ ਚੰਗਾ ਤਿਆਰ ਕਰਨ ਤੇ ਆਸ ਰੱਖਦੇ ਆ ਵੀ ਵੱਛੀ ਪਹਿਲਾਂ 24-25 ਲੀਟਰ ਦੁੱਧ ਚਵਾਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਵੱਛੀ ਦੀ ਸ਼ੈਨਿੰਗ ਸ਼ੂਨਿੰਗ ਬਹੁਤ ਚੰਗੀ, ਕਿਉਂਕਿ ਇਹੋ ਜਿਹੀਆਂ ਵੱਛੀਆਂ ਦੇ ਫਿਰ ਪੈਸੇ ਪਿੱਛੇ ਵੀ ਘਰਾਂ ਵਾਲੇ ਬੜੇ ਮੰਗਦੇ ਆ।
ਬਾਕੀ ਤਿਆਰ ਕਰਨ ਤੇ ਵੀ ਪੈਸੇ ਲੱਗਦੇ ਆ।
ਬਿਲਕੁਲ ਜੀ ਬਿਲਕੁਲ, ਜਿਹਨੇ ਐਡੀ ਵੱਛੀ ਪਾਲਤੀ ਦਿਨਾਂ 'ਚ।
ਥੋੜਾ ਜਿਹਾ ਹਰਪ੍ਰੀਤ ਆਪਣੇ ਕੋਲ ਮਾਲ ਨਾ ਸੁਥਰਾ ਹੁੰਦਾ ਵਾ, ਚੰਗਾ ਥੋੜਾ ਜਿਹਾ ਵੱਧ ਲਿਆਈਦਾ ਵਾ।
ਹਾਂਜੀ ਹਾਂਜੀ
ਜਿਹੜਾ ਸੁਥਰਾ ਮਾਲ ਵਾ ਨਾ, ਉਹਦਾ ਇੱਕ ਤੇ ਲਾਮਾ ਕੋਈ ਨਹੀਂ। ਤੇ ਇੱਧਰ ਵੇਖ, ਇਹ ਵੱਛੀ ਆਪਣੇ ਕੋਲ ਆਈ ਆ ਨਾ, ਇਹ ਜੇ ਵੱਛੀ ਆਪਣੇ ਕੋਲ ਤਿਆਰ ਕਰਕੇ ਅਸੀਂ ਵੇਚਦੇ ਆ ਤੇ ਅਸੀਂ ਉਦਾਂ ਨਹੀਂ ਰੱਖਦੇ ਇਹਨੂੰ, ਅਸੀਂ ਵੀ ਕੋਈ 2, 3, 4 ਕਿਲੋ ਘਿਓ ਚਾਰਨਾ ਵਾ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਰਾਤ ਦਾ ਅਸੀਂ ਵੀ ਸ਼ੁਰੂ ਕਰਤਾ ਵਾ। ਉਹ ਜੇ ਕਿਸੇ ਦੇ ਘਰੇ ਜਾਏਗੀ, ਕੋਈ ਜਿਹਦੇ ਅੰਦਰ ਗਿਆ ਹੋਏਗਾ ਤੇ ਦੁੱਧ ਦੇਗੀ। ਹਾਂਜੀ, ਠੀਕ ਹੈ ਨਾ।
ਹਾਂਜੀ ਹਾਂਜੀ,
ਪਿੱਛੋਂ ਇਹਨੂੰ ਬਹੁਤ ਵੱਛੀ ਨੂੰ ਖੁਰਾਕ ਆਈ ਆ, ਹਜੇ ਵੱਛੀ ਸ਼ੁਰੂ ਹੋਈ ਆ ਆਉਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਥਣ ਵੇਖੋ ਵੱਛੀ ਨੂੰ ਲੱਗਾ, ਬਹੁਤ ਹੀ ਲਾਜਵਾਬ ਵੱਛੀ, ਥਣ ਤੇ ਹੀ ਤਿਆਰ ਕਰਨ ਗਾੜੀਆਂ ਵੇਖੋ।
ਭਾਵੇਂ ਆ ਦੇ। ਠੀਕ ਹੈ ਜੀ।
ਹਾਂਜੀ,
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਦਾ ਹੈ ਹੀ ਕੋਈ ਨਹੀਂ। ਸੱਚੀ ਪੁੱਛਿਆ ਸੀ ਵੱਛੀ ਦਾ ਲੱਖ ਰੁਪਈਆ ਵੀ ਥੋੜਾ ਵਾ।
ਠੀਕ ਹੈ। ਹਾਂਜੀ,
ਮੁੱਲ ਇਹਦਾ ਹਰਪ੍ਰੀਤ 65,000 ਦੀ ਜੱਸ ਨੂੰ ਹਾਂਜੀ, 65,000 ਦੀ ਦੇ ਦਾਂਗੇ, ਮਾਨਤਾਨ ਕਰਾਂਗੇ।
65,000 ਦੀ। ਅੱਛਾ,
ਜੇ ਵੱਛੀ ਤਿਆਰ ਕਰਕੇ ਵੇਚੀ ਤੇ ਫਿਰ 70 ਬਾਹਰ ਵੇਚਾਂਗੇ।
ਫਿਰ ਤੇ ਚਲੋ ਸਾਂਭ ਉੱਤੇ ਪੈ ਜਾਣੀ ਹੈ।
ਹਾਂਜੀ, ਪੈਣੀ ਹੈ ਇੱਥੇ ਪੈਣੀ, ਫਿਰ ਇੱਥੇ ਪੈਣੀ।
ਠੀਕ ਹੈ ਜੀ। ਚਲੋ ਫਿਰ ਮੱਝਾਂ ਵਿਖਾਈਏ ਹੁਣ। ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ।
ਇਹ ਹਰਪ੍ਰੀਤ ਆਪਣਾ ਮਾਲ ਤੈਨੂੰ ਉਦੋਂ ਫੋਨ ਕੀਤਾ ਸੀ ਨਾ ਵੀ ਉਧਰੋਂ ਆਇਆ, ਮੈਂ ਲੈਣ ਗਿਆ ਹਾਂ, ਚਲੋ ਸਰੀਰ ਨੂੰ ਠੰਡ ਵੀ ਸਾਨੂੰ ਲੱਗ ਗਈ, 4 ਦਿਨ ਜਾਇਆ ਨਹੀਂ ਗਿਆ ਬਾਹਰ, ਤੇ ਚਾਰ ਝੋਟੀਆਂ ਆਪਾਂ ਲਿਆਂਦੀਆਂ ਸੀ ਤੇ ਝੋਟੀਆਂ ਵਿੱਚੋਂ ਆਪਾਂ ਵੇਚ ਵੂਚ ਲਈਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਪਹਿਲਾ ਸੂਆ ਕੱਟੀ ਦਾ ਵਾ, ਕੋਈ ਆਪਣੇ ਘਰੋਂ ਕੰਡਾ ਲੈ ਆਵੇ, ਪਹਿਲਾ ਸੂਆ ਹਜੇ ਦੰਦਾਂ 'ਚ ਵਾ, ਛਿੱਗੀ ਆ, ਛਿੱਗੀ ਕੱਟੀ ਆ।
ਪਰ ਇਹ ਪਹਿਲਾ ਸੂਆ ਜੇ ਤਾਂ ਇਹ ਤੇ ਹੁਣ ਤੇ ਦੋ ਮੱਝਾਂ ਵਰਗੀ ਤੇ ਇਕੱਲੀ ਆ।
ਕੋਈ ਆਪਣੇ ਘਰੋਂ ਕੰਡਾ ਲੈ ਆਵੇ, 12 ਕਿਲੋ ਲੀਟਰ ਮਾਰ ਕੇ ਦੁੱਧ ਖੜੇ।
ਠੀਕ ਆ। ਅੱਛਾ, ਚਲੋ ਦੁੱਧ ਤੇ ਜਿਹੜਾ ਹੈਗਾ ਹੀ ਹੈਗਾ, ਇਹਦਾ ਸਰੀਰ ਜਿਹੜਾ ਵਾ ਐਡਾ ਸਰੀਰ।
ਆਹੋ, ਲਾਜਣਾ ਪਤਾ ਕਿਹੜਾ ਚੰਗਾ, ਅਬੂਰ ਸ਼ਹਿਰ ਦੀ ਕੱਟੀ ਆ, ਅਬੂਰ ਸ਼ਹਿਰੋਂ ਜਾ ਕੇ ਲਿਆਂਦੀ ਆ।
ਹਾਂ, ਠੀਕ ਹੈ।
ਠੰਡ ਲੱਗ ਗਈ ਸਵੇਰ, ਮੈਂ ਉਦੋਂ ਕਿਹਾ ਸੀ ਵੀ ਮੈਂ ਜਾਣਾ ਲੈਣ ਜਾਣਾ, ਮੈਂ ਹਰਪ੍ਰੀਤ ਅੱਜ ਫੇਰ ਹੈਗਾ ਸੀਗਾ ਤੇ ਥੋੜਾ ਜਿਹਾ ਨਾ ਠੰਡ ਬੜੀ ਆ ਤੇ ਮੈਂ ਕਿਹਾ ਚਲੋ ਖਲੋ ਜਾਈਏ।
ਪਰ ਹਾਂਜੀ ਹਾਂਜੀ, ਠੀਕ ਹੈ। ਆ ਮੌਸਮ ਠੰਡਾ ਵਾ, ਪਰ ਜਿਹੜੇ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਤਿਆਰ ਕਰਦੀਆਂ ਉਹ ਵੀ ਜਿਹੜੇ ਵੀਰਾਂ ਦਾ।
ਹਾਂਜੀ ਹਰਪ੍ਰੀਤ ਜੀ, ਗਾੜੀ 2 ਕਿਲੋ ਗਾਲ ਥਣਾ 2 ਕਿਲੋ ਤੋਂ ਦੁੱਧ ਆ।
ਅੱਛਾ, ਤੋਰੋ ਹਾਂ ਕਰੀ ਨੇ। ਸੂਈ ਨੂੰ ਕਿੰਨੇ ਦਿਨ ਹੋਏ ਜੇ?
ਸੂਈ ਆ ਵੇਖੋ ਕੱਟੀ, ਤਾਜੀ ਸੂਈ ਆ।
ਅੱਛਾ, ਮਗਰ ਵੀ ਇਹਦੇ ਕੱਟੀ ਆ।
ਹਾਂਜੀ, ਕੱਟੀ ਆ, ਹਜੇ 8 ਦਿਨਾਂ ਦੀ ਝੋਟੀ ਸੂਈ ਹੈ ਤੇ ਨਾੜੂ ਲੱਗਾ ਹੋਣਾ, ਲੱਥ ਗਿਆ ਵਾ, ਨਾਲ ਗਾੜੀ ਬੱਧਾ ਵਾ, ਨਾਲ ਹੀ ਲੱਗਾ ਵਾ।
ਇਹਦੇ ਦੁੱਧ ਹੋਰ ਵੱਧ ਜੂਗੇ। ਠੀਕ ਹੈ, ਠੀਕ ਹੈ।
8 ਦਿਨਾਂ ਦੀ ਬਿਲਕੁਲ ਤਾਜ਼ਾ ਬੱਚਾ।
ਤੇ ਇਹ ਕਿੰਨਾ ਦੁੱਧ ਚਵਾ ਜੂਗੀ ਫਿਰ?
12 ਕਿਲੋ ਹੁਣ ਮੈਂ ਤਿਆਰ ਚੋ ਕੇ ਦਊਂ ਆਪਣੇ ਘਰੋਂ।
ਬਾਕੀ ਗਾਂ ਅਗਲੇ ਦੀ ਸੇਵਾ ਦਾ।
ਅਗਲੇ ਦੀ ਸੇਵਾ, ਸੇਵਾ ਕਾਹਦੀ ਆ, ਕਿਲੋ 2 ਕਿਲੋ ਵਧਣੀ ਆ।
ਸੇਵਾ ਤੇ ਚਲੋ ਇਹਦੀ ਪੂਰੀ ਫੁੱਲ ਹੀ ਹੋਈ ਮਗਰੋਂ ਵੀ। ਪੂਰੀ ਫੁੱਲ ਸੇਵਾ ਜਿਹੜੀ ਕਿਸੇ ਵੀਰ ਨੇ ਝੋਟੀ ਦੀ ਕੀਤੀ ਆ।
ਥੋੜਾ ਪਿੱਛੇ ਹੋ ਜਾਓ, ਡਰਦੀ ਆ। 12 ਕਿਲੋ ਹੁਣ ਦੁੱਧ ਨੈਟ ਤਿਆਰ ਵਾ। ਚੰਗੀ ਚੀਜ਼ ਦੇ ਆਪਾਂ ਵੀ ਬੜੇ ਸ਼ੌਕੀਨ ਆ, ਪੈਸੇ ਲਾ ਕੇ ਲਿਆਈ ਦੀ ਆ।
ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ। ਇਹ ਜਿਹੜੇ ਵੀਰ ਸ਼ੌਕੀਨ ਆ
ਇਹੋ ਜਿਹੀਆਂ ਝੋਟੀਆਂ ਹਰਪ੍ਰੀਤ ਘਰ ਘਰੇ ਥੋੜਾ ਜੰਮ ਜਾਂਦੀਆਂ। ਪਹਿਲਣ ਕੱਟੀ ਆ ਤੇ 12 ਕਿਲੋ ਨੈਟ ਦੁੱਧ ਤਿਆਰ ਵਾ, ਕੰਡਾ ਕੋਈ ਆਪਦਾ ਲੈ ਆਵੇ
ਚੰਗੀਆਂ, ਹਾਂ ਦੇਖ ਸਕਦੇ। ਠੀਕ ਹੈ ਜੀ,
ਤੇ ਕੋਈ ਝੋਟੀ 'ਚ ਭੂਰ ਕੋਈ ਛਟਾ ਹੋਵੇ, ਫੇਸ ਕੁਆਲਿਟੀ ਤੁਸੀਂ ਦੇ ਸਕਦੇ ਹੋ।
ਲੈ ਜਾਓ, ਲੈ ਜਾਓ ਜੀ। ਪੂਰੀ ਜਿਹੜੀ ਹਾਥੀਆਂ ਵਰਗੋਂ ਝੋਟੀ ਭਲੀ ਹੈ।
ਚੋਣ ਹਰਪ੍ਰੀਤ ਨੂੰ ਖੁਸ਼ੀ ਪਈ ਤੇ ਇਦਾਂ ਨਾ ਹਿੱਲੇ।
ਅੱਛਾ,
ਹਟ, ਬੜੀ ਠੰਡੀ ਸੀਲ ਵਾ,
ਆ ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਬਹੁਤ ਹੀ ਠੰਡੀ ਝੋਟੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਬਿਲਕੁਲ।
ਪਹਿਲਣ ਕੱਟੀ ਵੇਖ ਲਾ, ਪਾਲਣ ਵਾਲੀ ਬੰਦੇ ਦਾ ਦੇਣ ਦੇਣਾ ਪਊਗਾ ਹਰਪ੍ਰੀਤ।
ਹਾਂਜੀ, ਨਹੀਂ ਸਾਂਭੀ ਬੜੀ ਰੀਝ ਨਾਲ ਵਾ ਇਹ ਤੇ।
ਇਹਨੇ ਰੀਝਾਂ ਲਾਤੀਆਂ।
ਬਾਕੀ ਜੇ ਕਿਸੇ ਵੀ ਨੇ ਨਹੀਂ ਵੀ ਲੈਣੀ, ਪਰ ਉਹ ਵੀ ਇੱਕ ਵਾਰੀ ਆਣ ਕੇ ਵੇਖੇ, ਰੂਹ ਖੁਸ਼ ਹੁੰਦੀ ਆ ਇਹੋ ਜਿਹੀ ਝੋਟੀ ਸਾਂਭੀ ਵੇਖ ਕੇ।
ਹਾਂਜੀ,
ਦੁੱਧ ਤੇ ਚਲੋ ਦਿੰਦੀਆਂ ਹੀ ਆ ਝੋਟੀਆਂ, ਪਰ ਸਾਂਭੀ ਕਿਸੇ ਵੀ ਨੇ ਰੀਝ ਨਾਲ ਵਾ। ਤੇ ਕੀ ਰੱਖੀ ਇਹਦਾ ਮੁੱਲ ਵੀਰ ਜੀ?
ਮੁੱਲ ਤਾਂ ਹਰਪ੍ਰੀਤ ਦਾ 1.5 ਲੱਖ ਵੀ ਥੋੜਾ ਹੀ, ਪਰ ਜਿਵੇਂ ਆਈਆਂ ਵਾ ਆਪਾਂ ਤੈਨੂੰ ਪਤਾ ਮਾਲ ਵੇਚਣਾ ਹੁੰਦਾ, ਰੱਖਣਾ ਨਹੀਂ।
ਅੱਛਾ, ਹਾਂਜੀ ਹਾਂਜੀ।
ਮੁੱਲ ਇਹਦਾ 1.20 ਆ, 1.10 ਦੀ ਦੇ ਦਾਂਗੇ, ਉਹ ਚ ਮਾਨਤਾਨ ਕਰਾਂਗੇ ਇਹਦਾ।
ਅੱਛਾ, ਇੱਕ ਦਸ ਦੀ ਦੇ ਦੇਣੀ। ਕੋਈ ਨਹੀਂ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਮਾਨਤਾਨ ਕਰਾਂਗੇ।
ਇਹ ਸ਼ੌਕੀਨ ਜਿਹੜੇ ਵੀ ਸ਼ੌਕੀਨ ਆ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਵਾਸਤੇ ਆ ਜਿਹੜਾ। ਤੇ ਆ ਵੀ ਸੋਈ ਸਵਾਈ ਜੇ।
ਹਰਪ੍ਰੀਤ ਪਰਸੋਂ ਦੀ ਸੂਈ ਪਈ, ਪਹਿਲਾਂ ਆਪਾਂ ਬੱਚੇ ਵਿਖਾ ਲਈਏ, ਇਹ ਨਹੀਂ ਕਹਿਣਾ ਵੀ ਪਰਸੋਂ ਦੀ ਮੈਂ ਸੂਈ ਆ, ਗਿੱਲਾ ਨਾੜੂ ਆ।
ਤੇ ਇਹਦਾ ਮਗਰ ਕੀ ਜੇ? ਠੀਕ ਆ। ਹਾਂ, ਦੇਖ ਸਕਦੇ ਨਾਲੋਂ ਨਾਲ ਗਿੱਲਾ ਹੀ ਆ ਹਲੇ।
ਹਾਂਜੀ, ਪਰਸੋਂ ਦੀ ਸੂਈ ਆ,
ਠੀਕ ਹੈ ਜੀ। ਮਗਰ ਕੀ ਕੱਟਾ ਕੱਟੀ ਜੇ?
ਕੱਟਾ ਜੋਏ,
ਤੇ ਇਹਦੇ ਕੋ ਕਿੰਨਾ ਜੇ ਬੋਲਾ?
ਝੂਠ ਮਾਰਨ ਜੋਗਾ ਵਾ।
ਅੱਛਾ,
11 ਲੀਟਰ ਬੋਲੀ ਤਿਆਰ ਵਾ।
11 ਲੀਟਰ ਬੋਲਾ ਹੀ ਆ।
ਠੰਡਾ ਕਰਕੇ ਕੋਈ ਦੋ ਟਾਈਮ ਚੋ ਕੇ ਖੜੇ ਦੁੱਧ ਵਾਲੀਆਂ ਮਈਆਂ ਆਪਣੇ ਕੋਲ। ਸਵੇਰੇ ਮੈਂ ਇੱਕ ਲੋਹੀ ਚਲ ਗਈ ਆ ਤੇ ਇੱਕ ਝੋਟੀ ਹੋਰ ਚਲ ਗਈ ਆ।
ਅੱਛਾ, ਠੀਕ ਆ। ਤੇ ਇਹ ਕਿੰਨਾ ਚੋ ਦੁੱਧ ਚਵਾਈ ਜਾਊਗੀ?
ਇਹ ਹਰਪ੍ਰੀਤ ਦੇਖੋ ਮਹੀਂ ਲਈ ਆ ਨਾ, ਉਹ ਕਹਿੰਦੇ ਅਸੀਂ ਦੁੱਧ 14-15 ਕਿਲੋ ਚੋਇਆ, ਤੇ ਆਸ ਰੱਖਦਾ ਮੈਂ ਵੀ ਦੁੱਧ ਮਹੀਂ ਦੇ ਦੂ,
ਹਾਂਜੀ। ਅੱਛਾ, ਬਾਕੀ ਥੱਲਿਆਂ ਵੀ ਜਿਹੜੀ ਆ ਚੰਗੀ ਤਿਆਰ ਹੋਈ ਗਾਵਾਂ ਵਾਂਗੂ।
ਬਾਹਲੀ ਜ਼ਿਆਦਾ ਚੰਗੀ ਆ।
ਤੋਰੋ ਹੈ ਕਰੀ ਨੂੰ।
ਮਈਆਂ ਆਪਣੇ ਕੋਲ ਅੱਜ ਸਾਰੀਆਂ ਬੜੇ ਦੁੱਧ ਵਾਲੀਆਂ ਸੀ।
ਠੀਕ ਆ।
ਹਾਂਜੀ ਹਰਪ੍ਰੀਤ, ਪੈਸੇ ਪਸ਼ੂ ਦੇ ਲੱਗਣੇ ਆ, ਸਾਨੂੰ ਨਹੀਂ ਕਿਸੇ ਨੇ ਪੈਸੇ ਦੇਣੇ, ਪੈਸੇ ਮਾਲ ਦੇ ਦੇਣੇ ਕਿਸੇ ਨੇ।
ਹਾਂਜੀ ਹਾਂਜੀ। ਬਾਕੀ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਜਿਹੜਾ ਉਹਦਾ ਮੁੱਲ ਪੈ ਜਾਣਾ ਵਾ। ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੋਣਾ ਵਾ।
ਆ ਜਾਓ, ਥੋੜਾ ਰੇੜੀ ਜੀ ਤੋਂ ਡਰ
ਲੈ ਜਾਓ ਵੀਰ ਜੀ, ਥੋੜਾ ਡਰਦੀ ਆ। ਕੋਈ ਨਹੀਂ, ਲੈ ਜਾਓ ਲੈ ਜਾਓ। ਕਈ ਵਾਰੀ ਜਦੋਂ ਪਸ਼ੂ ਗਲੀ 'ਚ ਬਾਹਰ ਨਿਕਲੇ ਤੇ ਡਰ ਜਾਂਦਾ।
ਵੀਰ ਨੇ ਭੜਕਾ
ਥੋੜਾ ਤੋਰਾ ਤੇਜ਼ ਹੈ ਇਹਦਾ। ਬਾਕੀ ਆ ਹਵਾਨਾ ਦੇਖ ਸਕਦੇ ਲਾਗੇ ਤੋਂ। ਠੀਕ ਹੈ, ਬੰਦ ਵੀਰ ਜੀ।
ਹਰਪ੍ਰੀਤ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਮਈਆਂ ਖੜੇ, ਸਾਡੀ ਮੈਂ ਭੂਰ ਛੰਡਾ ਕੋਈ ਨਹੀਂ ਨਿਕਲੂਗਾ, ਥਣਾ ਦੀ ਗਰੰਟੀ ਹੋਏਗੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਹਰਪ੍ਰੀਤ ਮੁੱਲ ਮਹੀਂ ਦਾ ਬਾਜ਼ਾਰ ਹੋਇਆ ਹੁਣ ਬੜਾ ਤਿੱਖਾ ਵਾ, ਤੇ ਚੰਗੀ ਮੈਂ ਦਾ ਮੁੱਲ ਪਿੱਛੇ ਲਾਉਣਾ ਪੈਂਦਾ।
ਹਾਂਜੀ ਹਾਂਜੀ। ਠੀਕ ਹੈ।
ਮਹੀਂ ਛੱਡਾਂਗੇ 2000 ਰੁਪਈਆ 80,000 ਚ, 78,000 ਦੀ ਮਹੀਂ ਦਵਾਂਗੇ।
ਅੱਛਾ, 78,000 ਦੀ ਦੇ ਦੇਣੀ 14-15 ਲੀਟਰ ਵਾਲੀ।
ਮਾਨਦਾਨ ਹੋਰ ਵੀ ਕਰ ਦੂੰਗਾ।
ਅੱਛਾ,
ਤੇ ਦੁੱਧ ਮਹੀਂ ਦੇ ਥੱਲੇ ਹੁਣ ਕੋਈ 11 ਕਿਲੋ ਚੋਕੇ ਖੜੇ, ਤੇ ਨਾਲੀਆਂ ਦੀ ਸੂਈ ਥੱਲੇ,
ਠੀਕ ਹੈ ਜੀ। ਬਾਕੀ ਤਾਜ਼ੀ ਸੂਈ ਆ ਜਿਹੜੀ ਤੇ ਚੰਗੀ ਤਿਆਰ ਹੋਈ ਆ ਥੱਲੇ।
ਕਿਉਂਕਿ ਮੈਂ ਬੱਚੇ ਨਾਲ ਇਸੇ ਕਰਕੇ ਬੱਧੇ ਆ ਵੀ ਨਾਲੋਂ ਨਾਲ ਬੱਚਾ ਦਿਖਦਾ ਜਾਵੇ। ਕਿਉਂ ਮੁੜ ਕੇ ਕਈ ਵੀਰ ਪਤਾ ਕਹਿੰਦੇ ਆ ਮਹੀਂ ਦੀ ਵੱਖਰੀ ਵੀਡੀਓ ਪਾ, ਬੱਚੇ ਦੀ ਵੱਖਰੀ ਪਾ, ਅਸੀਂ ਫਿਰ ਘਰੋਂ ਗਏ ਹੁੰਦੇ ਆ, ਫਿਰ ਦੋਹਰੇ ਵੀਡੀਓ ਨਹੀਂ ਪੈਂਦੀ ਹਨਾ, ਚੰਗੀ ਤਰ੍ਹਾਂ ਵੇਖੀ ਜਾਓ।
ਠੀਕ ਹੈ ਜੀ। ਠੀਕ ਹੈ ਜੀ। ਆ ਵੀ ਸੂਈ ਸਵਾਈ ਜੀ ਹੁਣ?
ਸੂਈ ਸਵਾਈ ਝੋਟੀ ਆ, ਦੂਜੇ ਸੂਏ ਆ, ਬੱਚਾ ਵੇਖ ਲਓ।
ਠੀਕ ਹੈ ਜੀ। ਆਹ ਬੱਚਾ ਇਹਦੇ ਮਗਰ ਕੱਟਾ ਕੱਟੀ ਜੀ?
ਹਾਂਜੀ, 15-17 ਦਿਨਾਂ ਦਾ ਬੱਚਾ ਹੋਊਗਾ।
ਠੀਕ ਹੈ।
ਹਾਂ, 16-17 ਦਿਨਾਂ ਦਾ ਬੱਚਾ ਵਾ, ਕੱਟਾ ਵਾ।
ਕੱਟਾ ਜੀ, ਕੱਟਾ ਜੀ।
ਹਾਂਜੀ
ਤੇ ਇਹਦੇ ਵੀ ਥਣ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜੇ ਇਹਦੇ ਵੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ?
ਹਰਪ੍ਰੀਤ, ਇਸ ਵੇਲੇ 11 ਕਿਲੋ ਠੰਡਾ ਕਰਕੇ ਦੁੱਧ ਵਾ।
ਤਿਆਰ ਬਿਲਕੁਲ।
ਥੋੜਾ ਜਿਹਾ ਮੈਂ ਚੱਡਾ ਘੱਟ ਵਿਖਾਉਂਦੀ ਆ।
ਅੱਛਾ।
11 ਕਿਲੋ ਝੋਟੀ ਕੋ ਦੁੱਧ ਵਾ, ਪਰ 10 ਕਿਲੋ ਇੱਟ ਵਰਗੀ ਗਰੰਟੀ ਕੋਈ ਲੈ ਜੇ।
ਬਾਕੀ ਸੂਈ ਸਵਾਈ ਆ, ਇਹਦੇ ਤੇ ਤਸੱਲੀ ਹੋ ਜਾਣੀ ਹੁੰਦਾ।
ਮੈਂ ਕਿਹਾ ਵੀ ਚੋ ਕੇ ਦੋ ਟਾਈਮ ਤਣਕਾ ਕੇ ਮਹੀਂ ਖੜੇ ਕੋਈ ਜਿਹਨੇ ਖੜਨੀ,
ਤੋਰੋ ਤੋਰੋ ਫਿਰ ਇਹਨਾਂ ਵੀ।
ਕਿਉਂਕਿ ਤੈਨੂੰ ਪਤਾ ਮਾਲ ਜਿਹੜਾ ਚੰਗਾ ਉਹਦਾ ਪੈਸਾ ਲਾਉਣਾ ਪੈਣਾ। ਬੜੀ ਬੜੀ ਆਪਣੇ ਕੋਲ ਜ਼ਬਰਦਸਤ ਮੈਂਹ ਬੱਝੀ ਸੀ, ਚਲੋ ਨਾਲ ਨਾਲ ਵਿਕਦੀਆਂ ਜਾਂਦੀਆਂ, ਆਪਾਂ ਕੀ ਕਰਨੀਆਂ ਰੱਖ ਕੇ।
ਹਾਂਜੀ ਹਾਂਜੀ।
ਜਿੱਥੇ ਬੜੀ ਯਾਦ ਬਰੀਡ ਵਾਲੀ ਝੋਟੀ ਆ, 11 ਲੀਟਰ ਦੁੱਧ ਵਾ, 10 ਕਿਲੋ ਠੰਡਾ ਕਰਕੇ ਹੋਊਗਾ।
ਠੀਕ। ਇੱਧਰ ਨੂੰ ਤੋਰ ਦੇ ਵੀਰ ਜੀ।
ਮੈਂ ਹੁਣ ਹਰਪ੍ਰੀਤ ਟਾਈਮ ਹੈ ਨਹੀਂ, ਨਹੀਂ ਤਾਂ ਤੈਨੂੰ ਮੈਂ ਸਿੱਧੀ ਮਹੀਂ ਦੀ ਚਵਾਈ ਕਰਾਦਾ,
ਆ ਜਾਓ, ਲੈ ਆਓ ਜੀ।
ਕਿਉਂ ਦੁੱਧ ਉਹ ਦੱਸਾਂਗੇ ਜਿਹੜਾ ਮਹੀਂ ਕੋਲ ਹੈਗਾ।
ਠੀਕ ਹੈ ਜੀ।
ਹਾਂਜੀ
ਅੱਜ ਪਸ਼ੂ ਪੰਜ ਆ, ਪਰ ਪੰਜੇ ਹੀ ਜਿਹੜੇ ਇੱਕ ਦੂਜੇ ਨੂੰ ਕੱਟਦੇ ਆ। ਸੋਹਣੀਆਂ ਆਪੋ ਆਪਣੀ ਜਗ੍ਹਾ ਜਿਹੜੀਆਂ ਸਾਰੀਆਂ।
ਹਰਪ੍ਰੀਤ, ਪਸ਼ੂ ਹੀ ਆਪਣੇ ਕੋਲ 7 ਤੇ ਪਸ਼ੂ ਵੇ ਆਪਣੇ ਵਿੱਚੋਂ 2 ਸਵੇਰ ਦੇ ਵੇਗਾ।
ਅੱਛਾ। ਠੀਕ ਹੈ ਜੀ।
ਇਹ ਵੀ ਯਕੀਨ ਕਰੀ, ਮੈਂ ਨਾ ਡੱਕੇ ਅੱਜ ਵੀਡੀਓ ਬਣਾਉਣ ਕਾਰਨ ਮੈਂ ਕਿਹਾ ਹਰਪ੍ਰੀਤ ਨੂੰ ਹਾਂ ਕੀਤੀ ਆ, ਜੇ ਮੈਂ ਪਸ਼ੂ ਵੇਚਤੇ ਨਾ ਤੇ ਫੇਰ ਖਾਲੀ ਮੋੜੀ ਯਾਰ ਚੰਗੇ ਲੱਗੀਦਾ।
ਠੀਕ ਆ। ਠੀਕ ਆ। ਹਾਂਜੀ ਹਾਂਜੀ।
ਮਾਲ ਇਹ ਵੀ ਵਿਕਣ ਡਿਆ ਸੀਗਾ।
ਤੇ ਇਹਦਾ ਮੁੱਲ ਆਪਾਂ ਦੱਸੀਏ ਫਿਰ।
10 ਕਿਲੋ ਠੰਡਾ ਕਰਕੇ ਦੁੱਧ ਵਾ ਮੈਂ ਦੇਖ ਲਏ।
ਠੀਕ ਆ।
ਫਿਰ ਇੱਧਰ ਵੇਖ, ਮਈਆਂ ਇੰਨੀਆਂ ਇਹ ਠੰਡੀਆਂ ਨਾ, ਬੜੀਆਂ ਹੀ ਜ਼ਿਆਦਾ।
ਠੀਕ ਆ।
ਹਰਪ੍ਰੀਤ ਇੱਧਰ ਆ ਇੱਕ ਮਿੰਟ।
ਆਹ ਦੇਖ ਸਕਦੇ ਜੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਉਹ
ਆਹ ਦੇਖ ਸਕਦੇ। ਬਾਕੀ ਇਹ ਹੈ ਕਿ ਹੱਲੇ ਪਸਮੀ ਨਹੀਂ ਆ,
ਪਸਮੀ ਨਹੀਂ, ਉਦਾਂ ਹੀ ਆ, ਮੈਂ ਡੋਕਿਆ ਖਾਣਾ ਉਦਾਂ ਹੀ ਡੋਕਾ ਡਾਕਾ ਜਿਹਾ ਕੱਢਿਆ।
ਜਿਹੜੇ ਕਿ ਇਹਦੇ ਉਤਰਾਂ ਡੋਕੇ ਡੋਕੇ ਪਾਏ ਹਨ। ਤੇ ਕਿੰਨਾ ਰੱਖਦੀ ਹੈ ਇਹਦਾ ਮੁੱਲ?
ਬਹੁਤ ਹੀ ਠੰਡੀਆਂ। ਮੁੱਲ ਹਰਪ੍ਰੀਤ ਦਾ 70,000 ਰੁਪਈਆ ਵਾ, 65,000 ਦੀ ਮਹੀਂ ਦੇਵਾਂਗੇ।
ਅੱਛਾ। 65,000 ਦੀ ਦੇ ਦੇਣੀ ਹੈ।
ਹਾਂਜੀ,
ਮੌਕੇ ਤੇ ਥੋੜਾ ਬਹੁਤਾ ਹੋਰ ਹੋ ਜਾਊਗਾ।
ਜੈਸ ਨੂੰ 62,000 ਦੀ ਮਹੀਂ ਦੇ ਦਾਂਗੇ।
ਅੱਛਾ।
ਝੋਟੀ 62,000 ਦੀ ਦੇ ਦਾਂਗੇ। ਝੋਟੀ ਦੀ ਫੇਸ ਕੁਆਲਿਟੀ ਜਾਤ ਵਾਲੀ ਵੇਖ ਕਿੰਨੀ ਆ, ਝੋਟੀ ਬਾਹਲੀ ਚੰਗੀ ਆ, ਜਾਤ ਚੰਗੀ ਆ ਝੋਟੀ ਦੀ, ਨਸਲ ਹੈ।
ਠੀਕ ਹੈ ਜੀ। ਸੋਹਣੀ ਝੋਟੀ ਹੈ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਤੇ ਆਹ ਵੇਖ, ਮੈਂ ਬੱਚਾ ਚਲੋ ਹੁਣ ਚੁੰਗੀ ਜਾਣ ਡਿਆ, ਜਿੱਦਾਂ ਮਈਆਂ ਪਸਮਾਂ ਲਾ ਜਾਂਦੀਆਂ ਲਾਗੇ ਬੱਧੀਆਂ।
ਹੂੰ ਹੂੰ।
11 ਕਿਲੋ ਮੈਂ ਕੋ ਦੁੱਧ ਵਾ, 15 ਕਿਲੋ ਵਾਲੀ ਮੈਂ ਆ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਵੇਖ ਚਾਖ ਕੇ, ਆਪਣੀ ਪਸੰਦ ਕਰਕੇ ਫਿਰ।
ਦੋ ਟਾਈਮ ਹਰਪ੍ਰੀਤ ਕੋਈ ਚੋ ਕੇ ਤਸੱਲੀ ਕਰਕੇ ਆਪਣੀ ਖੜੇ, ਕਿਉਂਕਿ ਜਿਹਨੇ ਪੈਸੇ ਲਾਉਣੇ ਆ, ਵੇਖੋ ਆਪਾਂ ਲਾਏ ਆ, ਗਾੜੀ ਕਿਸੇ ਨੇ ਲਾਉਣੇ ਆ, ਠੀਕ ਆ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ।
ਆਪਾਂ ਦੇ ਕਰਾਂ ਖਰਚੇ ਆ, ਗਾੜੀ ਫੇਰ ਕਿਸੇ ਨੇ ਲਾਉਣੇ ਆ। ਚੋ ਕੇ ਤਸੱਲੀ ਕਰੇ। ਇੱਥੇ ਵੀਡੀਓ ਆਪਣੀ ਜ਼ਰੂਰ ਘੱਟ ਆਉਂਦੀ ਆ, ਕਿਉਂਕਿ ਆਪਾਂ ਵੀਡੀਓ ਥੋੜੀ ਜਿਹੀ ਘੱਟ ਪਾਉਂਦੇ ਆ।
ਹਾਂਜੀ ਹਾਂਜੀ। ਬਾਕੀ ਪਸ਼ੂ ਰੂਟੀਨ 'ਚ ਹੀ ਹੁੰਦੇ ਆਪਣੇ ਕੋਲ।
ਪਸ਼ੂ ਆਪਣੇ ਕੋਲ ਟੌਪ ਤੋਂ ਟੌਪ ਦਾ ਵੱਜਾ ਰਹਿੰਦਾ ਵਾ, 24 12 ਮਹੀਨੇ ਹੀ 24 ਦਿਨ ਇੱਥੇ ਚਾਰ ਪੰਜ ਝੋਟੀਆਂ, ਦੋ ਤਿੰਨ ਵਹਿੜਾਂ ਚੰਗੀਆਂ ਕੁਆਲਿਟੀ ਦੀਆਂ ਮਿਲਣਗੀਆਂ।
ਠੀਕ ਹੈ ਜੀ।
ਕਿਉਂਕਿ ਕਈ ਵੀਰ ਉਡੀਕਦੇ ਰਹਿੰਦੇ ਆ ਵੀਡੀਓ ਕਦੋਂ ਆਉਣੀ ਆ, ਤੇ ਵੀਡੀਓ ਦਾ ਸਬੱਬ ਨਹੀਂ ਕਿਸੇ ਵੇਲੇ ਬਣਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਦੋਂ ਮਰਜ਼ੀ ਮੇਰਾ ਵੀਰ ਆਣ ਕੇ ਸਾਡੇ ਕੋਲ ਪਸ਼ੂ ਲੈ ਸਕਦੇ ਆ, ਚੰਗੀਆਂ ਝੋਟੀਆਂ। ਮੇਰੇ ਹਿਸਾਬ ਨਾਲ ਪਰਸੋਂ ਨੂੰ ਆਪਣੀਆਂ ਝੋਟੀਆਂ ਫੇਰ ਆ ਜਾਣੀਆਂ ਉਧਰੋਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਤੇ ਆਪਣਾ ਨਾਂ ਹੈਗਾ ਜੋ ਫੇਰ ਭਿੰਦਾ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ।
ਹਾਂਜੀ। ਠੀਕ ਹੈ ਜੀ।
ਨੰਬਰ ਹੈਗਾ ਜੋ 95924 ਤੇ 27529।
ਠੀਕ ਹੈ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਆਹ ਪਸ਼ੂ ਜਿਹੜੇ ਬਾਕੀ ਆਪਣੀ ਮਰਜ਼ੀ ਨਾਲ ਇੱਥੇ ਆ ਕੇ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।